ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number ਨੌਂ ਅੱਠ ਸੱਤ ਸੱਤ ਨੌਂ ਅੱਠ ਅੱਠ ਚਾਰ ਛੇ। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ ਪੰਜ ਤੋਂ ਸੱਤ ਫੋਟੋਆਂ, ਇੱਕ ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਟਰੈਕਟਰ ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ ਫੇਸਬੁੱਕ ਪੇਜ ਖੇਤੀਬਾੜੀ ਦੇ ਸੰਦਾਂ ਦਾ ਕਾਰੋਬਾਰ। ਅੱਜ ਅਸੀਂ ਲੈ ਕੇ ਆਏ ਹਾਂ ਜੀ, ਅਰਜੈਂਟ ਸੇਲ ਕਰਨੇ ਨੇ ਦੋ ਟਰਾਲੇ ਚੌਦਾਂ ਬਾਏ ਸੱਤ ਦੇ, weight ਹੈ ਸਤਾਈ ਸਤਾਈ ਕੁਇੰਟਲ, ਬੈੱਡ ਤੇ ਜਾਲੀ ਲੱਗੀ ਹੋਈ ਹੈ। ਏਰੀਆ ਜਲੰਧਰ, ਸੱਤਰ ਪੰਜ ਸੌ ਸੰਤਾਲੀ ਪੰਜਾਹ ਦੋ ਸੌ ਗਿਆਰਾਂ, ਅੱਸੀ ਪੰਜ ਸੌ ਸੰਤਾਲੀ ਪੰਜਾਹ ਦੋ ਸੌ ਗਿਆਰਾਂ, ਇਹਨਾਂ ਦੋਨਾਂ ਨੰਬਰਾਂ ਤੇ ਕਾਲ ਕਰ ਸਕਦੇ ਹੋ ਜੀ। ਦੋਨੇ ਟਰਾਲੇ ਨੇ ਜਿਹੜੇ ਤੁਸੀਂ ਚੌਦਾਂ ਬਾਏ ਸੱਤ ਦੇ ਖਰੀਦ ਸਕਦੇ ਹੋ। ਜੇ ਕਿਸੇ ਕੋਲ ਦਸ ਬਾਰਾਂ ਲੱਖ ਤੱਕ ਪੰਜਾਬ 'ਚ ਜ਼ਮੀਨ ਵਿਕਾਊ ਹੋਵੇ ਤਾਂ ਇਹਨਾਂ ਵੀਰਾਂ ਨੇ ਲੈਣੀ, ਇਹਨਾਂ ਵੀਰਾਂ ਦੇ ਨਾਲ ਸੰਪਰਕ ਕਰੋ। ਨੰਬਰ ਨੋਟ ਕਰ ਲਓ, ਚੁਰਾਸੀ ਤਿੰਨ ਸੌ ਛਿਹੱਤਰ ਛਿਆਹਠ ਅੱਠ ਸੌ ਤੀਹ। ਇਸ ਨੰਬਰ ਤੇ ਇਸ ਵੀਰ ਨੂੰ ਜ਼ਰੂਰ ਦੱਸਿਓ ਜੇਕਰ ਕੋਈ ਵੀ ਵੀਰ ਵੇਚਦਾ ਹੋਵੇ। ਐਚ ਐਮ ਟੀ ਪੈਂਹਠ ਬਾਈ ਟਰੈਕਟਰ ਵਿਕਾਊ ਹੈ ਜੀ, ਪਾਵਰ ਸਟੀਅਰਿੰਗ, ਚਾਲੀ ਪਰਸੈਂਟ ਟਾਇਰ ਨੇ, ਅਗਲੇ ਨਵੇਂ ਨੇ, ਫੁੱਲ ਗਰੰਟੀ ਨਾਲ ਰੋਟਾਵੇਟਰ ਵੀ ਦੇਣਾ ਜੀ। ਰੇਟ ਹੈ ਦੋ ਲੱਖ ਸੱਠ ਹਜ਼ਾਰ। ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਜੀ। ਨੰਬਰ ਨੋਟ ਕਰ ਲਓ, ਤਿਹੱਤਰ ਅੱਠ ਸੌ ਇੱਕ ਤੇਰਾਂ ਅੱਠ ਸੌ ਛੇ। ਇਸ ਨੰਬਰ ਤੇ ਫੋਨ ਕਰਕੇ ਐਚ ਐਮ ਟੀ ਪੈਂਹਠ ਵਾਈ ਟਰੈਕਟਰ ਅਤੇ ਰੋਟਾਵੇਟਰ ਦੋਨੇ ਸੰਦਾਂ ਨੂੰ ਤੁਸੀਂ ਇਸ ਨੰਬਰ ਤੇ ਕਾਲ ਕਰਕੇ ਖਰੀਦ ਸਕਦੇ ਹੋ ਜੀ। ਵੀਡੀਓ ਨੂੰ ਸ਼ੇਅਰ ਕਰ ਦਿਓ। ਮਹਿੰਦਰਾ ਪੰਜ ਸੌ ਪਚੱਤਰ ਟਰੈਕਟਰ ਵਿਕਾਊ ਹੈ ਜੀ, ਦੋ ਹਜ਼ਾਰ ਅੱਠ ਮਾਡਲ ਹੈ ਜੀ, ਏਰੀਆ ਪਿੰਡ ਮੱਲੂਵਾਲ ਅੰਮ੍ਰਿਤਸਰ, ਇੰਜਨ ਗੇਅਰ ਦਾ ਓਕੇ, ਕੋਈ ਕਮੀ ਪੇਸ਼ੀ ਨਹੀਂ। ਮਾਲਕ ਵੀਰ ਨੇ ਬਹੁਤ ਸੋਹਣੀ ਵੀਡੀਓ ਬਣਾ ਕੇ ਭੇਜੀ ਹੈ ਜੀ। ਤੁਸੀਂ ਵੀ ਸਾਨੂੰ ਇਸ ਤਰ੍ਹਾਂ ਵੀਡੀਓ ਬਣਾ ਕੇ ਭੇਜ ਸਕਦੇ ਹੋ। ਵੀਡੀਓ ਬਣਾਉਣ ਦੇ ਵਿੱਚ ਕੰਡੀਸ਼ਨ ਸਾਫ਼ ਪਤਾ ਚੱਲਦੀ ਹੈ ਤੇ ਰੇਟ ਹੈ ਸਾਢੇ ਤਿੰਨ ਲੱਖ ਰੁਪਏ। ਨੜਿਨਵੇਂ ਇੱਕ ਸੌ ਤਰਤਾਲੀ ਜ਼ੀਰੋ ਤਰੇਹਠ ਅਠੱਤਰ, ਇਸ ਨੰਬਰ ਤੇ ਕਾਲ ਕਰਕੇ ਤੁਸੀਂ ਮਹਿੰਦਰਾ ਟਰੈਕਟਰ ਨੂੰ ਖਰੀਦ ਸਕਦੇ ਹੋ। ਹੀਰੋ ਸਪਲੈਂਡਰ ਪਲੱਸ ਮੋਟਰਸਾਈਕਲ ਵਿਕਾਊ ਹੈ ਜੀ, ਦੋ ਹਜ਼ਾਰ ਇੱਕੀ ਮਾਡਲ, ਬਲੈਕ, ਦੂਜੇ ਨਾਂ ਹੈ ਜੀ, ਉਣਾਨਵੇਂ ਸੌ ਪੰਜਾਹ ਕਿਲੋਮੀਟਰ ਚੱਲਿਆ ਗਿਆ, ਐਕਸੀਲੈਂਟ ਕੰਡੀਸ਼ਨ ਹੈ ਜੀ, ਕਾਗਜ਼ ਵਗੈਰਾ ਪੂਰੇ ਨੇ, ਕੋਈ ਵੀ ਕਮੀ ਨਹੀਂ। ਪਚੱਤਰ ਹਜ਼ਾਰ ਰੁਪਏ ਰੇਟ ਰੱਖਿਆ ਗਿਆ ਜੀ। ਅਠਾਸੀ ਚਾਰ ਸੌ ਬਹੱਤਰ ਤੇਈ ਸੱਤ ਸੌ ਇਕਾਨਵੇਂ, ਅਠਾਸੀ ਚਾਰ ਸੌ ਬਹੱਤਰ ਤੇਈ ਸੱਤ ਸੌ ਇਕਾਨਵੇਂ, ਇਸ ਨੰਬਰ ਤੇ ਫੋਨ ਕਰਕੇ ਹੀਰੋ ਸਪਲੈਂਡਰ ਪਲੱਸ ਮੋਟਰਸਾਈਕਲ ਜਿਹੜਾ ਤੁਸੀਂ ਪਚੱਤਰ ਹਜ਼ਾਰ 'ਚ ਖਰੀਦ ਸਕਦੇ ਹੋ। ਮੱਕੀ ਦਾ ਅਚਾਰ ਪਾਉਣ ਵਾਲੀ ਮਸ਼ੀਨ ਵਿਕਾਊ ਹੈ ਜੀ, ਪਿੰਡ ਗੁੜੀ ਸੰਗਰ ਮੁਕਤਸਰ ਏਰੀਏ 'ਚ, ਰੇਟ ਦੋ ਲੱਖ ਅੱਸੀ ਹਜ਼ਾਰ। ਮੱਕੀ ਦਾ ਅਚਾਰ ਪਾਉਣ ਵਾਲੀ ਮਸ਼ੀਨ ਹੈ ਜੀ, ਦੋ ਲੱਖ ਅੱਸੀ ਹਜ਼ਾਰ ਰੇਟ ਮੰਗਿਆ। ਬਾਕੀ ਨੰਬਰ ਨੋਟ ਕਰ ਲਓ, ਛਿਹੱਤਰ ਪੰਜ ਸੌ ਅੱਸੀ ਛੱਤੀ ਇੱਕ ਸੌ ਅੱਠ, ਦੂਜਾ ਨੰਬਰ ਹੈ ਜੀ ਚੁਰਾਨਵੇਂ ਇੱਕ ਸੌ ਚੁਹੱਤਰ ਚੌਂਤੀ ਪੰਜ ਸੌ ਬਾਨਵੇਂ। ਇਹਨਾਂ ਦੋਨਾਂ ਨੰਬਰਾਂ ਤੇ ਫੋਨ ਕਰਕੇ ਤੁਸੀਂ ਮੱਕੀ ਦਾ ਅਚਾਰ ਪਾਉਣ ਵਾਲੀ ਮਸ਼ੀਨ ਹੈ ਜਿਹੜੀ ਦੋ ਲੱਖ ਅੱਸੀ ਹਜ਼ਾਰ 'ਚ ਖਰੀਦ ਸਕਦੇ ਹੋ। ਟੈਂਕੀ ਵਿਕਾਊ ਹੈ ਜੀ, ਨੌ ਸੌ ਲੀਟਰ ਦੀ ਹੈ, ਰੇਟ ਰੱਖਿਆ ਗਿਆ ਜੀ ਪੈਂਤੀ ਸੌ ਰੁਪਏ, ਪੈਂਤੀ ਸੌ ਰੇਟ ਰੱਖਿਆ ਗਿਆ ਜੀ। ਏਰੀਆ ਜੀ ਪਿੰਡ ਬਾਂਦਰ ਬਾਜਾਖਾਨਾ ਬਰਗਾੜੀ। ਟੈਂਕੀ ਵਿਕਾਊ ਹੈ ਜੀ ਨੌ ਸੌ ਲੀਟਰ ਦੀ ਪੈਂਤੀ ਸੌ 'ਚ। ਨੜਿਨਵੇਂ ਇੱਕ ਸੌ ਬਵੰਜਾ ਉਣੰਜਾ ਦੋ ਸੌ ਚੁਰਾਸੀ, ਨੜਿਨਵੇਂ ਇੱਕ ਸੌ ਬਵੰਜਾ ਉਣੰਜਾ ਦੋ ਸੌ ਚੁਰਾਸੀ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟੈਂਕੀ ਨੌ ਸੌ ਲੀਟਰ ਦੀ ਪੈਂਤੀ ਸੌ ਦੇ ਵਿੱਚ ਖਰੀਦ ਸਕਦੇ ਹੋ। ਮਹਿੰਦਰਾ ਦੋ ਸੌ ਪੈਂਹਠ ਟਰੈਕਟਰ ਵਿਕਾਊ ਹੈ ਜੀ, ਦੋ ਹਜ਼ਾਰ ਇੱਕੀ model, power steering, P B ਪੰਜਾਹ ਨੰਬਰ, ਏਰੀਆ ਗਿੱਦੜਬਾਹਾ, ਰੇਟ ਚਾਰ ਲੱਖ ਪੱਚੀ ਹਜ਼ਾਰ, ਚਾਰ ਲੱਖ ਪੱਚੀ ਹਜ਼ਾਰ ਰੁਪਏ ਰੇਟ ਰੱਖਿਆ ਗਿਆ ਜੀ। ਬਾਕੀ ਤੁਸੀਂ ਮਾਲਕ ਵੀਰ ਦਾ ਨੰਬਰ ਨੋਟ ਕਰ ਲਓ, ਸੱਤਰ ਜ਼ੀਰੋ ਸਤਾਨਵੇਂ ਛਿਆਲੀ ਅੱਠ ਸੌ ਅੱਸੀ, ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ ਜੀ, ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਨਵੀਂ ਵੀਡੀਓ ਜਲਦੀ ਤੁਹਾਡੇ ਕੋਲੇ ਪਹੁੰਚ ਸਕੇ। ਫਾਰਮ ਟਰੈਕ ਸੱਠ ਪਚਵੰਜਾ ਟਰੈਕਟਰ ਵਿਕਾਊ ਹੈ ਜੀ, ਦੋ ਹਜ਼ਾਰ ਉੱਨੀ ਮਾਡਲ, ਟਾਇਰ ਨਾਲ ਦੇ ਨੱਬੇ ਪਰਸੈਂਟ ਨੇ, ਪੰਜਾਬ ਨੰਬਰ ਹੈ ਜੀ, ਛੇ ਲੱਖ ਤੀਹ ਹਜ਼ਾਰ ਰੁਪਏ ਰੇਟ ਰੱਖਿਆ ਗਿਆ, ਦੋ ਹਜ਼ਾਰ ਉੱਨੀ ਮਾਡਲ ਹੈ, ਏਰੀਆ ਜੀ ਬਰਨਾਲਾ, ਨੜਿਨਵੇਂ ਇੱਕ ਸੌ ਚੁਰੰਜਾ ਅਠਾਹਠ ਛੇ ਸੌ ਤੇਈ, ਨੜਿਨਵੇਂ ਇੱਕ ਸੌ ਚੁਰੰਜਾ ਅਠਾਹਠ ਛੇ ਸੌ ਤੇਈ, ਇਸ ਨੰਬਰ ਤੇ ਫੋਨ ਕਰਕੇ ਫਾਰਮ ਟਰੈਕ ਸੱਠ ਪਚਵੰਜਾ ਟਰੈਕਟਰ ਛੇ ਲੱਖ ਤੀਹ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। massey 9500 ਟਰੈਕਟਰ ਵਿਕਾਊ ਹੈ ਜੀ, ਫੋਰ ਬਾਈ ਫੋਰ, ਦੋ ਹਜ਼ਾਰ ਇੱਕੀ ਮਾਡਲ ਹੈ ਜੀ, ਨਾਲ ਦੇ ਟਾਇਰ ਨੇ ਜੀ ਪਚਾਨਵੇਂ ਪਰਸੈਂਟ, ਨਾਲ ਦੇ ਟਾਇਰ ਹੈ ਪਚਾਨਵੇਂ ਪਰਸੈਂਟ, ਦੋ ਹਜ਼ਾਰ ਇੱਕੀ ਮਾਡਲ ਹੈ ਜੀ। massey 9500 ਫੋਰ ਬਾਈ ਫੋਰ ਟਰੈਕਟਰ ਵਿਕਾਊ ਆ, ਤਿੰਨ ਸੌ ਇਕਾਨਵੇਂ ਘੰਟੇ ਚੱਲਿਆ, ਏਰੀਆ ਮੋਗਾ, ਰੇਟ ਫੋਨ ਤੇ ਅਠਾਨਵੇਂ ਇੱਕ ਸੌ ਚੁਤਾਲੀ ਇਕੱਤੀ ਤਿੰਨ ਸੌ ਸਤਾਨਵੇਂ, ਇਸ ਨੰਬਰ ਤੇ ਫੋਨ ਕਰਕੇ ਤੁਸੀਂ massey 9500 ਟਰੈਕਟਰ ਨੂੰ ਖਰੀਦ ਸਕਦੇ ਹੋ। ਜੌਨ ਡੀਅਰ ਪੰਜਾਹ ਪੰਜਾਹ ਡੀ ਟਰੈਕਟਰ ਵਿਕਾਊ ਹੈ ਜੀ, ਦੋ ਹਜ਼ਾਰ ਉੱਨੀ ਮਾਡਲ, ਪੰਜਾਹ ਪਰਸੈਂਟ ਟਾਇਰ ਨੇ ਜੀ, ਏਰੀਆ ਅੰਮ੍ਰਿਤਸਰ, ਰੇਟ ਹੈ ਜੀ ਪੰਜ ਲੱਖ ਸੱਤਰ ਹਜ਼ਾਰ, ਨਾਲ ਸਾਰੀ ਅਸੈਸਰੀ, ਪੰਜ ਲੱਖ ਸੱਤਰ ਹਜ਼ਾਰ ਰੇਟ ਰੱਖਿਆ ਗਿਆ ਜੀ, ਦੋ ਹਜ਼ਾਰ ਉੱਨੀ ਮਾਡਲ ਹੈ, ਨਾਲ ਸਾਰੀ ਅਸੈਸਰੀ। ਪਚਾਨਵੇਂ ਨੌ ਸੌ ਇੱਕੀ ਸਤਾਹਠ ਜ਼ੀਰੋ ਨੜਿਨਵੇਂ, ਪਚਾਨਵੇਂ ਨੌ ਸੌ ਇੱਕੀ ਸਤਾਹਠ ਜ਼ੀਰੋ ਨੜਿਨਵੇਂ, ਇਸ ਨੰਬਰ ਤੇ ਫੋਨ ਕਰਕੇ ਜੌਨ ਡੀਅਰ ਪੰਜਾਹ ਪੰਜਾਹ ਡੀ ਟਰੈਕਟਰ ਤੁਸੀਂ ਪੰਜ ਲੱਖ ਸੱਤਰ ਹਜ਼ਾਰ 'ਚ ਖਰੀਦ ਸਕਦੇ ਹੋ ਜੀ। ਦੋ ਪੈਟਰੋਲ ਪੰਪ ਵਿਕਾਊ ਨੇ ਜੀ, ਕੰਪਨੀ ਇੰਡੀਅਨ ਆਇਲ, ਵੱਡੀ ਹਾਈਵੇ, ਨਾਲਾਗੜ੍ਹ, ਸਤਾਰਾਂ ਬਿਸਵੇ ਜਗ੍ਹਾ, ਅੱਠ ਨੋਜ਼ਲਾਂ, ਸਤਾਰਾਂ ਅਠਾਰਾਂ ਟੈਂਕਰ ਮਹੀਨੇ ਦੀ ਖਪਤ ਹੈ ਜੀ ਤੇਲ ਦੀ। ਦੋ ਰੂਮ ਆਫਿਸ, ਵਧੀਆ ਵਾਸ਼ਰੂਮ ਬਣੇ ਹੋਏ ਨੇ ਜੀ। ਪੰਕਚਰ ਸੈਂਟਰ, ਡਿਮਾਂਡ ਹੈ ਜੀ ਦੋ ਕਰੋੜ। ਦੂਜਾ ਹੈਗਾ ਜੀ ਡੇਢ ਵਿੱਘੇ ਚ ਬਣਿਆ ਏਰੀਆ ਜੀ, ਘੰਟੀ ਸ਼ਿਮਲਾ, ਸ਼ਿਮਲਾ ਹਾਈਵੇ ਤੋਂ ਅੱਠ ਨੋਜ਼ਲਾ, ਪੰਦਰਾਂ ਟੈਂਕਰ ਤੇਲ ਦੀ ਖਪਤ ਹੈ ਜੀ ਹਰ ਮਹੀਨੇ ਦੀ। ਸਾਰੀਆਂ ਸੁਵਿਧਾਵਾਂ ਨੇ ਜੀ, ਚਾਰ ਰੂਮ ਆਫਿਸ, ਰੇਟ ਹੈਗਾ ਤਿੰਨ ਕਰੋੜ ਡਿਮਾਂਡ, ਤਿੰਨ ਕਰੋੜ ਰੁਪਏ ਡਿਮਾਂਡ ਰੱਖੀ ਗਈ ਹੈ ਜੀ। ਸਾਰੀਆਂ ਸੁਵਿਧਾਵਾਂ ਨੇ। ਤੁਸੀਂ ਨੰਬਰ ਨੋਟ ਕਰ ਲਓ, ਅਠੱਤਰ ਇੱਕ ਸੌ ਸੰਤਾਲੀ ਬਾਈ ਨੌ ਸੌ ਤਰਤਾਲੀ, ਅਠੱਤਰ ਇੱਕ ਸੌ ਸੰਤਾਲੀ ਬਾਈ ਨੌ ਸੌ ਤਰਤਾਲੀ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਦੋ ਪੈਟਰੋਲ ਪੰਪ ਨੇ ਜਿਹੜੇ ਖਰੀਦ ਸਕਦੇ ਹੋ। ਤੇ ਇਹ ਵੀਡੀਓ ਨੂੰ ਅੱਗੇ ਹੋਰ ਵੀ ਸ਼ੇਅਰ ਕਰ ਦਿਓ ਜੀ, ਤਾਂ ਕਿ ਜੋ ਵੀ ਖਰੀਦਣ ਦੇ ਚਾਹਵਾਨ ਵੀਰ ਨੇ ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਤੁਸੀਂ ਵੀ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਸਾਡਾ ਨੰਬਰ ਨੋਟ ਕਰ ਲਓ ਜੀ, ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਸ ਨੰਬਰ ਤੇ ਤੁਸੀਂ ਪੰਜ ਤੋਂ ਸੱਤ ਫੋਟੋਆਂ, ਪ੍ਰੋਪਰ ਵੀਡੀਓ, ਸਾਰੀ ਜਾਣਕਾਰੀ ਭੇਜ ਸਕਦੇ ਹੋ। ਉਸ ਤੋਂ ਬਾਅਦ ਤੁਹਾਡੀ ad tractor mela channel, Facebook page ਖੇਤੀਬਾੜੀ ਦੇ ਸੰਦਾਂ ਦੇ ਕਾਰੋਬਾਰ ਤੇ ਵੀ ਲਾਈ ਜਾਊਗੀ ਜੀ। ਤੁਸੀਂ ਇੰਸਟਾਗ੍ਰਾਮ ਵੀ ਚੈੱਕ ਕਰ ਸਕਦੇ ਹੋ ਟਰੈਕਟਰ ਮੇਲਾ ਤੇ, ਉੱਥੇ ਵੀ ਐਡਾਂ ਦਿੰਦੇ ਹੁੰਦੇ ਆ ਜੀ। ਸੋ ਵੀਡੀਓ ਕਿਵੇਂ ਲੱਗੀ ਜੀ, ਕਮੈਂਟ ਕਰਕੇ ਜਰੂਰ ਦੱਸਿਓ। ਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਵੱਧ ਤੋਂ ਵੱਧ ਸ਼ੇਅਰ, ਲਾਈਕ ਕਰ ਦਿਓ। ਨਵੇਂ ਆਏ ਵੀ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਆ ਕਰੋ। ਇੱਕ ਵਾਰੀ ਐਡ ਲਾਉਣ ਤੇ ਦੁਬਾਰੇ ਡਿਲੀਟ ਨਹੀਂ ਕੀਤੀ ਜਾਊਗੀ। ਅਸੀਂ ਹਰੇਕ ਵੀਡੀਓ ਦੇ ਵਿੱਚ ਬੋਲਦੇ ਹਾਂ ਜੀ ਕਿ ਜਾਣਕਾਰੀ ਚੈੱਕ ਕਰਕੇ ਭੇਜਿਆ ਕਰੋ, ਤਾਂ ਕਿ ਇੱਕ ਵਾਰੀ ਐਡ ਲਾਉਣ ਤੋਂ ਬਾਅਦ ਅਸੀਂ ਐਡ ਡਿਲੀਟ ਨਹੀਂ ਕਰਾਂਗੇ। ਸੋ ਵੀਰਾਂ ਨੂੰ ਬੇਨਤੀ ਹੈ, ਕਿਰਪਾ ਕਰਕੇ ਚੈੱਕ ਕਰਕੇ ਭੇਜਿਆ ਕਰੋ ਜੀ। ਤੇ ਜਿਹੜੇ ਵੀਰ ਵੀਡੀਓ ਨੂੰ ਸ਼ੇਅਰ ਕਰਦੇ ਆ ਰਹੇ ਨੇ, ਚੈਨਲ ਨੂੰ ਸਪੋਰਟ ਕਰ ਰਹੇ ਨੇ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਕਰਦੇ ਹਾਂ ਜੀ ਤੁਸੀਂ ਅੱਗੇ ਤੋਂ ਵੀ ਇੱਦਾਂ ਹੀ ਸਪੋਰਟ ਕਰੋਗੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ ਕਰ ਦਿਓ। ਬਣੇ ਰਹੋ ਤੁਸੀਂ ਆਪਣੇ channel tractor mela and Facebook page ਖੇਤੀਬਾੜੀ ਦੇ ਸੰਦਾਂ ਦੇ ਕਾਰੋਬਾਰ ਦੇ ਨਾਲ। ਇਸੇ ਹੀ ਤਰ੍ਹਾਂ ਜਲਦੀ ਹੀ ਲੈ ਕੇ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ, ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।